ਦੇ ਨਾਲ ਹੀ ਹੁਣ ਉਹ ਇਸ ਦੁਨੀਆ ਤੋਂ ਜਾ ਚੁੱਕੇ ਨੇ, ਤਾਂ ਬਹੁਤ ਸਾਰੇ ਸਿਆਸੀ ਆਗੂ, ਚਾਹੇ ਉਹ Manpreet Badal ਹੋਣ, ਜਿਸ ਤਰ੍ਹਾਂ Manpreet Badal ਜ਼ਿਕਰ ਕਰ ਰਹੇ ਨੇ, ਅਸੀਂ ਸੁਣਾਵਾਂਗੇ ਕਿ ਪਹਿਲਾ ਇਲੈਕਸ਼ਨ ਸੀਗਾ ਜਿਹੜਾ ਗਿੱਦੜਬਾਹਾ ਦਾ, ਉਹ ਵੀ ਉਹਨਾਂ ਦੀ ਅ, ਰਹਿਨਮਾਈ ਹੇਠ, ਜਿਹੜੀ ਛਤਰ ਛਾਇਆ ਦੇ ਹੇਠ Manpreet Badal ਹੋਰਾਂ ਨੇ ਲੜਿਆ ਸੀ। ਤੇ ਹੋਰ ਸਿਆਸੀ ਆਗੂ ਕੀ ਉਹਨਾਂ ਨੂੰ ਅੰਤਿਮ ਵਿਦਾਇਗੀ ਦੇ ਰਹੇ ਨੇ, ਤੁਹਾਨੂੰ ਸੁਣਾਉਂਦੇ ਆ। ਪਰ ਇਸ ਦੇ ਨਾਲ ਹੀ ਜਾਂਦੇ ਹੋਏ ਇਹ ਵੀ ਦੱਸ ਦਿੰਦੇ ਆ ਕਿ ਕੱਲ੍ਹ ਨੂੰ ਤਿੰਨ ਵਜੇ ਦੁਪਹਿਰ ਤੋਂ ਬਾਅਦ ਉਹਨਾਂ ਦਾ ਅੰਤਿਮ ਸੰਸਕਾਰ ਉੱਭਾ ਵਾਲੀ ਸੰਗਰੂਰ ਦੇ ਵਿੱਚ ਹੋਵੇਗਾ। ਔਰ ਹੁਣ ਅੰਤਿਮ ਅੰ- ਦਰਸ਼ਨ ਕਰਨ ਪਹੁੰਚੀਆਂ ਹਸਤੀਆਂ ਉਹਨਾਂ ਨੂੰ ਕੀ ਵਿਦਾਇਗੀ ਦੇ ਰਹੀਆਂ ਨੇ, ਤੁਹਾਨੂੰ ਸੁਣਾਉਂਦੇ ਆ।
ਇੱਕ ਨੇਕ ਇਨਸਾਨ ਚਲਾ ਗਿਆ। ਮਤਲਬ ਲੱਖਾਂ ਲੋਕ ਰੋਜ਼ ਦੁਨੀਆ ਤੇ ਆਉਂਦੇ ਆ ਤੇ ਲੱਖਾਂ ਲੋਕ ਰੋਜ਼ ਦੁਨੀਆ ਤੋਂ ਚਲੇ ਜਾਂਦੇ ਆ, ਪਰ ਕੁਝ ਐਸੇ ਲੋਕ ਵੀ ਹੁੰਦੇ ਆ ਜਿਹੜੇ ਆਉਂਦੇ ਤਾਂ ਜ਼ਰੂਰ ਹੈ, ਪਰ ਆਪਣੀ ਸੇਵਾ, ਅਮ, ਆਪਣਾ ਅਖਲਾਕ, ਆਪਣਾ ਕਿਰਦਾਰ, ਉਹਦੀ ਵਜ੍ਹਾ ਨਾਲ ਆ- ਆਉਂਦੇ ਤਾਂ ਦੁਨੀਆ ਤੇ ਜ਼ਰੂਰ ਹੈ, ਪਰ ਫਿਰ ਜਾਂਦੇ ਨਹੀਂ, ਅਮਰ ਹੋ ਜਾਂਦੇ। ਤੇ ਢੀਂਡਸਾ ਸਾਹਿਬ ਜਿਹੜੀ ਇਹਨਾਂ ਦੀ ਜਿਹੜੀ ਸ਼ਖਸੀਅਤ ਸੀ, ਉਹਨਾਂ ਬੇਦਾਗ ਸ਼ਖਸੀਅਤ ਸੀ ਔਰ ਅ, ਪੰਜਾਬ ਨੂੰ ਔਰ ਉਹਨਾਂ ਦੇ ਖਾਨਦਾਨ ਨੂੰ ਜ਼ਾਹਿਰ ਹੈ ਕਿ ਬੜਾ ਵੱਡਾ ਨੁਕਸਾਨ ਹੈ।
ਬੇਦਾਗ ਸ਼ਖਸੀਅਤ।
ਔਰ ਉਹਨਾਂ ਦੀ ਜਿਹੜੀ ਰਾਜਨੀਤੀ ਦਾ ਜਿਹੜਾ ਮਕਸਦ ਸੀ ਔਰ ਮਹਿਵਰ ਸੀ, ਉਹ ਇਹੀ ਸੀ ਕਿ ਪੰਜਾਬ ਜਿਹੜਾ ਹੈ, ਪੰਜਾਬ ਨੂੰ ਕਿਵੇਂ ਉੱਚਾ ਚੱਕਿਆ ਜਾ ਸਕੇ। ਔਰ ਅੱਜ ਕੱਲ੍ਹ ਇਸ ਕਿਸਮ ਦੇ ਲੋਕ ਜਿਹੜੇ ਹੈ, ਇਹ ਜਿਹੜੇ ਸਾਂਚੇ ਜਿਹੜੇ ਸਾਂਚੇ 'ਚ ਢੀਂਡਸਾ ਸਾਹਿਬ ਬਣੇ ਸੀ, ਮੈਨੂੰ ਲੱਗਦਾ ਰੱਬ ਨੇ ਉਹ ਸਾਂਚੇ ਹੀ ਤੋੜਤੇ।
ਹੂੰ।
ਉਹ ਜਦੋਂ ਮੈਂ ਛੋਟਾ ਹੁੰਦਾ ਸੀ, ਮੈਂ ਤਾਂ ਇੱਕ ਫੀਏਟ ਕਾਰ ਆਉਂਦੀ ਹੁੰਦੀ ਸੀ ਬੜੀ, ਉਹ ਅੱਜ ਕੱਲ੍ਹ ਉਹ ਮਾਡਲ ਹੀ ਖਤਮ ਹੋ ਗਏ। ਢੀਂਡਸਾ ਸਾਹਿਬ ਵਾਲੇ ਤਾਂ ਮਾਡਲ ਹੀ ਖਤਮ ਹੋ ਗਏ। ਚੰਗੇ ਬੰਦਿਆਂ ਦੀ, ਮਤਲਬ ਦੇਖੋ, ਆਣਾ ਜਾਣਾ ਤਾਂ ਦੁਨੀਆ ਤੇ ਬਣਿਆ ਹੈ, ਇਹ ਤਾਂ ਕੁਦਰਤ ਦਾ ਨਿਜ਼ਾਮ ਹੈ, ਪਰਮਾਤਮਾ ਦਾ ਇੱਕ ਅਸੂਲ ਹੈ, ਬੰਦੇ ਆਉਂਦੇ ਚਲੇ ਜਾਂਦੇ ਆ। ਅਹ ਪਰ ਜੋ ਢੀਂਡਸਾ ਸਾਹਿਬ ਦੇ ਜਿਹੜੇ ਕਾਰਨਾਮੇ ਜਾਂ ਜਿਹੜਾ ਉਹਨਾਂ ਨੇ ਪੰਜਾਬ ਦੀ ਖਿਦਮਤ ਕੀਤੀ ਹੈ, ਅਹ ਉਹ ਨਾ ਭੁਲਾਉਣ ਵਾਲੇ।
ਬਾਦਲ ਸਾਹਿਬ ਦੇ ਨਾਲ ਸੱਜੀ ਬਾਂਹ ਰਲ ਕੇ ਕੰਮ ਕੀਤਾ ਹੈ।
ਬਾਦਲ ਸਾਹਿਬ ਨਾਲ ਉਹ- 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 ਔਰ ਮੇਰਾ ਜਿਹੜਾ ਮੇਰੀ ਬਚਪਨ ਤੋਂ ਜਿਹੜੀ ਮੇਰੀ ਜਦੋਂ ਹੋਸ਼ ਆਉਂਦਾ ਇੱਕ ਬੱਚੇ ਨੂੰ, ਮੈਨੂੰ ਲੱਗਦਾ ਪੰਜ ਛੇ ਸਾਲ ਦੇ ਬੱਚੇ ਨੂੰ ਹੋਸ਼ ਆਉਣਾ ਸ਼ੁਰੂ ਹੋ ਜਾਂਦਾ ਹੈ। ਤੇ ਉਦੋਂ ਦਾ ਮੈਂ ਢੀਂਡਸਾ ਸਾਹਿਬ ਨੂੰ ਅਹ, ਆਪਣੀ ਜ਼ਿੰਦਗੀ ਦਾ, ਮਤਲਬ ਪਰਮਿੰਦਰ ਦੇ ਬਾਅਦ ਜਿਵੇਂ ਹੁੰਦਾ ਕਿ ਚਲੋ ਪਰਮਿੰਦਰ ਦਾ ਤਾਂ ਹੈ ਹੀ, ਬਟ ਇਹ ਸਾਡਾ ਇੱਕ ਇੱਕ ਜਿਹਨੂੰ ਵੱਡਾ ਪਰਿਵਾਰ ਕਹਿੰਦੇ, ਵਸੀ ਪਰਿਵਾਰ, ਉਹਨਾਂ ਦੇ ਸਾਡੇ ਬਜ਼ੁਰਗ ਸੀ, ਉਹ ਬਜ਼ੁਰਗ ਚਲੇ ਗਏ। ਸੋ ਇਸ ਗੱਲ ਦਾ ਦੁੱਖ ਵੀ ਹੈ, ਰੰਜ ਵੀ ਹੈ।
ਕੋਈ ਯਾਦ ਹੈ ਜ਼ਿਹਨ ਦੇ ਵਿੱਚ ਢੀਂਡਸਾ ਸਾਹਿਬ ਨਾਲ?
ਮ- ਜ਼ਿਹਨ ਦੇ ਤਾਂ ਵਿੱਚ ਕੀ ਹੈ ਕਿ ਅ, ਸਿਆਸੀ ਜਿਹੜੇ ਮ, ਕਦਮ ਜਿਹੜੇ ਸਭ ਤੋਂ ਪਹਿਲਾਂ ਚੱਕੇ, ਉਹ ਇਹਨਾਂ ਦੀ ਰਹਿਨੁਮਾਈ ਹੇਠ ਹੀ ਚੱਕੇ ਸੀ।
ਹੂੰ।
ਜਦੋਂ ਪਹਿਲਾ ਗਿੱਦੜਬਾਹਾ ਦਾ ਇਲੈਕਸ਼ਨ ਹੋਇਆ ਤਾਂ ਦਰਅਸਲ ਉਹ ਮੈਂ ਥੋੜੀ ਲੜਿਆ ਸੀ, ਇਹਨਾਂ ਲੋਕਾਂ ਨੇ ਆ ਕੇ ਲੜਿਆ ਸੀ, ਤੇ ਇਹਨਾਂ ਦੀ ਵਜ੍ਹਾ ਨਾਲ ਹੀ ਰਾਜਨੀਤੀ ਚ ਆਏ।
ਹੂੰ। ਹੂੰ।
ਅੱਜ ਪੂਰੇ ਪੰਜਾਬ ਨੂੰ ਔਰ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਹਰੇਕ ਉਹਨਾਂ ਦੇ ਪਿਆਰ ਕਰਨ ਵਾਲੇ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਪਿਆ, ਕਿਉਂਕਿ ਇਹੋ ਜਿਹੇ ਇਨਸਾਨ ਬਹੁਤ ਘੱਟ ਮਿਲਦੇ ਨੇ ਔਰ ਉਹ ਇੱਕ ਰੋਲ ਮਾਡਲ ਸੀਗੇ ਜਿਨ੍ਹਾਂ ਤੋਂ ਅਸੀਂ ਵੀ ਬਹੁਤ ਕੁਝ ਸਾਨੂੰ ਸਿੱਖਣ ਨੂੰ ਮਿਲਦਾ ਸੀ। ਔਰ ਸਾਡੇ ਬਜ਼ੁਰਗ ਸੀਗੇ ਔਰ ਬਜ਼ੁਰਗਾਂ ਤੋਂ ਸਿਆਣੇ ਕਹਿੰਦੇ ਹਮੇਸ਼ਾ ਹੀ ਆਸ਼ੀਰਵਾਦ ਮਿਲਦਾ ਹੈ। ਔਰ ਇੱਕ ਉਹ ਸਿਆਸਤਦਾਨ ਸੀ, ਮੈਂ ਇਹ ਗੱਲ ਕਹਾਂਗਾ, ਚਾਹੇ ਜਥੇਦਾਰ ਗੁਰਚਰਨ ਸਿੰਘ ਟੌਹੜਾ ਦੀ ਗੱਲ ਕਰ ਲਈਏ, ਚਾਹੇ ਢੀਂਡਸਾ ਸਾਹਿਬ ਦੀ ਗੱਲ ਕਰ ਲਈਏ ਇਹ, ਚਾਹੇ ਕੈਪਟਨ ਕਮਲਜੀਤ ਜੀ ਜੀ ਦੀ ਗੱਲ ਕਰ ਲਈਏ, ਇਹ ਉਹ ਸਿਆਸਤਦਾਨ ਸੀ ਅਕਾਲੀ ਦਲ ਦਾ, ਜਿਵੇਂ ਕਹਿੰਦੇ ਕਿ ਜਿਨ੍ਹਾਂ ਨੂੰ ਅਸਲ ਪੰਥ ਜਿਹੜਾ, ਅਸਲ ਪੰਥ ਦੇ ਜਿਹੜੇ ਪਹਿਰੇਦਾਰ ਸੀ, ਉਹ ਇਹ ਲੋਕ ਸੀ। ਔਰ ਇਹਨਾਂ ਲੋਕਾਂ ਨੇ ਅਜੇ ਹੋ ਸਕਦਾ ਕਿਤੇ ਬਾਦਲ ਪਰਿਵਾਰ ਨੇ ਤਾਂ ਸਿਆਸਤ ਕੀਤੀ ਹੋਵੇ, ਪਰ ਇਹਨਾਂ ਲੋਕਾਂ ਨੇ ਹਮੇਸ਼ਾ ਪੰਥ ਦੀ ਗੱਲ ਕੀਤੀ ਔਰ ਪੰਥ ਨੂੰ ਬਚਾਉਣ ਲਈ ਇਹਨਾਂ ਨੇ ਆਪਦੀ ਕੁਰਸੀਆਂ ਦੇ ਵੀ ਪਰਵਾਹ ਨਹੀਂ ਕੀਤੀ। ਔਰ ਇਹੋ ਜਿਹੇ ਲੀਡਰਾਂ ਦਾ ਜਿਹੜਾ ਹੈ ਕਿ ਘਾਟਾ ਜਿਹੜਾ ਹੈ ਕਿ ਉਹ ਕਦੀ ਵੀ ਸਹਿਆ ਨਹੀਂ ਜਾ ਸਕਦਾ। ਔਰ ਅੱਜ ਮੈਂ ਇਹ ਗੱਲ ਕਹਿਣਾ ਕਿ ਸਾਨੂੰ ਇਹੋ ਜਿਹੇ ਸਰਦਾਰ ਸੁਖਦੇਵ ਸਿੰਘ ਢੀਂਡਸਾ ਤੋਂ ਕੋਈ ਚੰਗੀ ਸੇਧ ਲੈਣੀ ਚਾਹੀਦੀ ਔਰ ਅੱਜ ਕੱਲ੍ਹ ਦੀ ਲੀਡਰਸ਼ਿਪ ਨੂੰ ਖਾਸ ਤੌਰ ਤੇ, ਕਿਉਂਕਿ ਸਰਦਾਰ ਸੁਖਦੇਵ ਸਿੰਘ ਢੀਂਡਸਾ ਇੱਕ ਉਹ ਇਨਸਾਨ ਸੀ ਜਿਨ੍ਹਾਂ ਨੇ ਹਰ ਇੱਕ ਨੂੰ ਪਿਆਰ ਦੇ ਨਾਲ ਆਪਦੇ ਨਾਲ ਜੋੜਿਆ, ਜਿਨ੍ਹਾਂ ਨੇ ਹਰ ਇੱਕ ਨੂੰ ਜਿਹੜਾ ਹੈ ਕਿ ਚਾਹੇ ਕੋਈ ਕਾਂਗਰਸੀ ਹੈ, ਚਾਹੇ ਕੋਈ ਕਿਸੇ ਪਾਰਟੀ ਦੇ ਨਾਲ ਸੰਬੰਧ ਰੱਖਦਾ ਹੋਵੇ, ਉਹਨਾਂ ਨੇ ਹਮੇਸ਼ਾ ਉਹਨੂੰ ਚੰਗੀ ਸਲਾਹ ਦਿੱਤੀ ਔਰ ਇਹ ਦੱਸਿਆ ਕਿ ਭਾਈਚਾਰਕ ਸਾਂਝ ਨੂੰ ਕਿਵੇਂ ਕਾਇਮ ਰੱਖਣਾ। ਔਰ ਅੱਜ ਦੇ ਹਾਲਾਤਾਂ ਨੂੰ ਵੇਖ ਕੇ ਮੈਂ ਗੱਲ ਕਹਿਣਾ ਕਿ ਜਿਹੜੀ ਇਹ ਲੀਡਰਸ਼ਿਪ ਸੀ, ਇਹ ਦਿਨ ਬ ਦਿਨ ਇਹ ਲੋਕ ਜਿਹੜੇ ਆ ਸਾਡੇ ਤੋਂ ਜਿਹੜੇ ਕਿ ਪਰਮਾਤਮਾ ਨੂੰ ਪਿਆਰੇ ਹੋ ਰਹੇ, ਔਰ ਉਹਦਾ ਜਿਹੜਾ ਨੁਕਸਾਨ ਇਕੱਲਾ ਇਹ ਪਰਿਵਾਰਾਂ ਨੂੰ ਨਹੀਂ, ਸਾਨੂੰ ਸਾਰਿਆਂ ਨੂੰ ਝੱਲਣਾ ਪਏਗਾ, ਕਿਉਂਕਿ ਅੱਜ ਕੱਲ੍ਹ ਦੀ ਜਿਹੜੀ ਸਿਆਸਤ ਹੈ ਉਹ ਇੱਕ ਗੰਧਲੀ ਔਰ ਮਾੜੀ ਸਿਆਸਤ ਹੋ ਗਈ। ਔਰ ਇਹੋ ਜਿਹੇ ਜਿਹੜੇ ਲੋਕ ਜਿਹੜੇ ਵਾਕਈ ਜਿਨ੍ਹਾਂ ਦੀ ਸਮਾਜ ਨੂੰ ਜਿਹੜੀ ਲੋੜ ਸੀ।
ਹਾਲਾਤ ਹੀ ਬਦਲੇ ਹੋਏ ਨੇ, ਕਲਚਰ ਬਦਲ ਰਿਹਾ, ਹਾਲਾਤ ਬਦਲ ਰਹੇ ਨੇ, ਲੋਕ ਬਦਲ ਗਏ, ਸਿਸਟਮ ਸਾਰਾ ਚੇਂਜ ਹੋ ਰਿਹਾ ਹੈ।
ਹੂੰ ਹੂੰ ਹੂੰ
ਪਰ ਜਿਹੜਾ ਸਿਸਟਮ ਸੀ, ਭਾਈਚਾਰੇ ਦਾ ਸਿਸਟਮ ਸੀ, ਹੁਣ ਤਾਂ ਸਿਸਟਮ ਹੀ ਐਨੀਮੋਸਿਟੀ ਦਾ ਹੋ ਗਿਆ, ਹੁਣ ਤਾਂ ਤੂੰ ਤੂੰ ਮੈਂ ਮੈਂ ਦਾ ਹੋ ਗਿਆ।
ਹੂੰ ਹੂੰ ਹੂੰ
ਜੀ ਇਹ ਕੋਈ ਇਹ ਹੈਲਦੀ ਨਹੀਂ ਹੈ, ਇਹ ਪੋਲੀਟੀਕਲੀ ਹੈਲਦੀ ਨਹੀਂ।
ਹੂੰ ਐਡੀ ਅ, ਲੰਬਾ ਸਿਆਸੀ ਕੈਰੀਅਰ, ਉਹ ਵੀ ਬੇਦਾਗ ਰਹਿਣਾ ਹੈ।
ਨਹੀਂ, ਬੜੀ ਵੱਡੀ ਗੱਲ ਹੁੰਦੀ ਹੈ ਜੀ
ਹੂੰ
ਸੋ ਕੋਈ ਯਾਦ ਉਹਨਾਂ ਦੀ ਸਾਂਝੀ ਕਰਨਾ ਚਾਹੋ?
ਬਹੁਤ। ਮੈਂ ਉਹਨਾਂ ਨਾਲ ਵਾਈਸ ਪ੍ਰੈਜ਼ੀਡੈਂਟ ਰਿਹਾ ਜੀ ਪੰਜਾਬ ਓਲੰਪਿਕ ਐਸੋਸੀਏਸ਼ਨ ਦਾ।
ਹੂੰ
ਉਹ ਕੱਟੜ ਅਕਾਲੀ, ਮੈਂ ਕੱਟੜ ਕਾਂਗਰਸ।
ਹੂੰ
ਪਰ ਸਾਡਾ ਕਦੀ ਉਹਨਾਂ ਨੇ ਕਦੇ ਨਾ ਸੋਚਿਆ ਸੀ ਵੀ, ਨਾ ਮੈਂ ਕਦੇ ਸੋਚਿਆ ਸੀ ਉਹ ਅਕਾਲੀ ਨੇ, ਨਾ ਉਹਨਾਂ ਨੇ ਕਦੇ ਸੋਚਿਆ ਸੀ। ਸ਼ਾਨਦਾਰ ਰਿਲੇਸ਼ਨਸ਼ਿਪ ਸੀ ਸਾਡੀ, ਕਿੰਨੇ ਸਾਲ ਇਕੱਠੇ ਸੀ, ਸਪੋਰਟਸ ਵਿੱਚ ਕੰਮ ਕੀਤਾ।
ਹੂੰ।